ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਟਾਈਮ ਅਸੀਂ ਖੜੇ ਹਾਂ ਬਾਬਾ ਕਰਮਜੀਤ ਸਿੰਘ ਜੀ ਜੋ ਜਥੇਦਾਰ ਲੰਡੇ ਕੇ ਮੋਗਾ ਵਿਖੇ ਉਹਨਾਂ ਨਾਲ ਗੱਲਬਾਤ ਕਰਾਂਗੇ ਜੋ ਕੋੜਕਾ ਪੂਰਾ ਰੋੜ ਮੋਗਾ ਵਿਖੇ ਸਾਈਂ ਸ਼ਿਵਮਨਾਥ ਸਿੰਭੂ ਜੋ ਲੋਕਾਂ ਨੂੰ ਗਮਰਾਹ ਕਰ ਰਿਹਾ ਅਤੇ ਆਪਣਾ ਡੇਰਾਵਾਦ ਆ ਜਿਹੜਾ ਅੱਗੇ ਪ੍ਰਮੋਟ ਕਰ ਰਿਹਾ ਤੇ ਬਹੁਤ ਜ਼ਿਆਦਾ ਲੋਕਾਂ ਨਾਲ ਜਿਹੜੀ ਲੁੱਟਮਾਰ ਜਿਹੜੀ ਕਰ ਰਿਹਾ ਉਹ ਤੇ ਅਸੀਂ ਗੱਲਬਾਤ ਕਰ ਰਹੇ ਹਾਂ ਬਾਬਾ ਜੀ ਨਾਲ ਜੋ ਬਾਬਾ ਜੀ ਕੁਝ ਦਿਨ ਪਹਿਲਾਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਜਿਹੜਾ ਦੇ ਕੇ ਆਏ ਆ ਉਹਨਾਂ ਦੇ ਵਿਰੋਧਧਰਖਾਸ਼ ਵੀ ਇਹ ਜੋ ਡੇਰਾਬਾਦ ਆ ਇਹ ਬੰਦ ਹੋਣਾ ਚਾਹੀਦਾ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਆ ਤੇ ਇਹ ਬਿਲਕੁਲ ਗਲਤ ਗੱਲ ਹੈ ਤੇ ਤੇ ਸਾਡੇ ਨਾਲ ਨੇ ਬਾਬਾ ਜੀ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਹਾਂਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬਾ ਜੀ ਜੋ ਕੁਝ ਦਿਨ ਪਹਿਲਾਂ ਆਪ ਜੀ ਐਸਐਸਪੀ ਸਾਹਮਣੂ ਜੋ ਮੰਗ ਪੱਤਰ ਇੱਕ ਦੇ ਕੇ ਆਏ ਆ ਬਾਬੇ ਸ਼ਿੰਭੂ ਖਿਲਾਫ ਹੈ ਨਾ ਜੀ ਉਦੇ ਬਾਰੇ ਹੁਣ ਤੱਕ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੋਈ ਰਾਬਤਾ ਜਾਂ ਕੋਈ ਗੱਲਬਾਤ ਹੋਈ ਆ ਜਾਂ ਇਹਦੇ ਬਾਰੇ ਕੀ ਸਬੰਧ ਬਾਬੇ ਤੁਹਾਡੇ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਜਥੇਦਾਰ ਕਰਨਜੀਤ ਸਿੰਘ ਜੀ ਨਾਲ ਸਾਡੇ ਜਥੇਦਾਰ ਜਸਕਰਨ ਸਿੰਘ ਜੀ ਜੋ ਕਿ ਅਸੀਂ ਨੰਗ ਸਿੰਘ ਖਾਲਸਾ ਦਲ ਦੇ ਵਿੱਚ ਸੇਵਾਵਾਂ ਨਿਭਾ ਰਹੇ ਹਾਂ ਜਿਨ੍ਹਾਂ ਦੇ ਮੁਖ ਜਥੇਦਾਰ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ ਉਹਨਾਂ ਵੱਲੋਂ ਸਾਨੂੰ ਸੇਵਾ ਦਾ ਮੌਕਾ ਦੇ ਕੇ ਇਸ ਪੰਜਾਬ ਦੀ ਦੇਸ਼ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ ਜੀ ਸੋ ਦੱਸਣਾ ਬਣਦਾ ਇਹ ਹੈ ਕਿ ਜਿਉ ਤੁਸੀਂ ਸਵਾਲ ਕੀਤਾ ਹੈ ਕਿ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ ਐਸਐਸਪੀ ਸਾਹਿਬ ਨੂੰ ਪਿਛਲੇ ਕੁਝ ਦਿਨਾਂ ਤੋਂ ਉਸ ਸੰਬੰਧ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਹਜੇ ਤੱਕ ਕਿਸੇ ਵੀ ਅਫਸਰ ਵੱਲੋਂ ਜਾਂ ਕਿਸੇ ਵੀ ਉੱਚ ਅਧਿਕਾਰੀ ਵੱਲੋਂ ਕੋਈ ਨਾ ਭਰੋਸਾ ਦਿੱਤਾ ਗਿਆ ਹੈ ਨਾ ਕੋਈ ਸਾਡੇ ਨਾਲ ਕੋਈ ਆਪਣਾ ਰਾਬਤਾ ਕਾਇਮ ਕੀਤਾ ਗਿਆ ਹੈ ਕਿ ਇਹਦਾ ਕੀ ਹੱਲ ਨਿਕਲਣਾ ਚਾਹੀਦਾ ਕੋਈ ਨਹੀਂ ਹਜੇ ਤੱਕ ਆਇਆ ਸਾਡੇ ਕੋਲ ਜੀ ਤੇ ਬਾਬਾ ਜੀ ਤੁਸੀਂ ਜੋ ਬਾਬਾ ਸਿੰਭੂ ਆ ਉਹਦੇ ਕੋ ਉਹਦੇ ਕੋ ਉਹਨੂੰ ਮਿਲੇ ਆ ਜੀ ਉਹਦੇ ਤੱਕ ਕੋਈ ਪਹੁੰਚਣ ਦਾ ਕੋਈ ਕੀਤਾ ਕੋਈ ਖਾਲ ਜੀ ਕਿ ਨਹੀਂ ਹਜੇ ਤੱਕ ਨਹੀਂ ਨਹੀਂ ਹਜੇ ਤੱਕ ਅਸੀਂ ਪ੍ਰਸ਼ਾਸਨ ਦੇ ਉੱਤੇ ਹੀ ਸਾਰੀ ਗੱਲਬਾਤ ਸੱਟੀ ਆ ਕਿ ਪ੍ਰਸ਼ਾਸਨ ਹੀ ਆਪ ਵਿੱਚ ਪੈ ਕੇ ਜਾਂ ਤਾਂ ਉਹਦਾ ਡੇਰਾ ਬੰਦ ਕਰਾਵੇ ਜੀ ਜਾਂ ਪ੍ਰਸ਼ਾਸਨ ਸਾਨੂੰ ਨਾਲ ਲੈ ਕੇ ਕੋਈ ਇਹੋ ਜਿਹਾ ਸਥਾਨ ਨਿਸ਼ਚਿਤ ਕਰੇ ਜਿੱਥੇ ਅਸੀਂ ਬਹਿ ਕੇ ਉਹਦੇ ਨਾਲ ਸਵਾਲ ਜਵਾਬ ਕਰ ਸਕੀਏ ਕਿ ਉਹ ਜਿਹੜਾ ਪਖੰਡ ਕਰਦਾ ਉਹ ਕਿੰਨਾ ਕੁ ਸੱਚਾ ਤੇ ਕਿੰਨਾ ਕੁ ਝੂਠਾ ਜੀ ਹਾਂਜੀ ਤੇ ਜੋ ਬਾਬਾ ਜੀ ਜੋ ਕਹਿਣ ਚ ਆਇਆ ਵੀ ਉਹ ਬਾਬਾ ਟੋਕਨ ਦੇ ਪੈਸੇ ਵੀ ਲੈਂਦਾ ਹਨ ਜੋ ਉੱਥੇ ਸੰਗਤ ਆਉਂਦੀ ਹੈ ਜਾਂ ਟੋਕਨਾਂ ਮੁਤਾਬਕ ਚੱਲਦਾ ਕੰਮ ਤੇ ਜਿਨੇ ਪਹਿਲਾਂ ਮਿਲਣਾ ਵੀ ਆਈਪੀ ਟੋਕਨ ਲੈਣਾ ਪੈਂਦਾ ਪੈਸਿਆਂ ਦਾ ਉਹਦੇ ਸਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਇਸ ਵਾਰ ਇਹ ਸਾਨੂੰ ਯਾਨੀ ਕਿ ਪੱਕੀ ਤਾਂ ਆਪਣੀ ਕੋਈ ਹੈ ਨਹੀਂਗੀ ਆਪਣੀ ਖਬਰ ਸੋਨ ਦੇ ਵਿੱਚ ਆਇਆ ਕਿ ਉਹ ਚੋਕਣ ਸਿਸਟਮ ਚਲਾਇਆ ਹੋਣੇ ਕਿ ਜਿਸ ਨੇ ਤਾਂ ਅਮਰਜੈਂਸੀ ਦੇ ਵਿੱਚ ਮਿਲਣਾ ਉਹ ਉਸ ਤੋਂ ਵੱਧ ਚਾਰਜ ਲੈਂਦਾ ਫੀਸ ਵੱਧ ਲੈਂਦਾ ਤੇ ਜੇ ਕੋਈ ਆਮ ਜਿਹੜਾ ਔਰੇ ਦਾ ਦਿਨ ਬਹੁਤ ਨੰਗਲ ਜਾਂਦੇ ਆ ਕਿਉਂਕਿ ਕਮੈਂਟਾਂ ਦੇ ਵਿੱਚ ਵੀ ਬਾਬੇ ਨੇ ਪੜਦੇ ਆ ਜਿਹੜਾ ਬਾਬਾ ਕਹਿ ਦਿੰਨੇ ਚਲੋ ਬਾਬਾ ਨਹੀਂ ਕਹਿ ਸਕਦੇ ਬਾਬੇ ਸਾਡੇ ਜਿਹੜੇ ਹੋਏ ਆ ਕੁਰਬਾਨੀਆਂ ਥੜਕਾ ਹੋਏ ਉਹਨੂੰ ਬਾਬੇ ਕਿਹਾ ਜਾਂਦਾ ਤੇ ਇਹ ਸੋਨ ਚ ਆਇਆ ਕਿ ਬਹੁਤ ਲੁੱਟ ਖਸੁੱਟ ਹੋ ਰਹੀ ਆ ਉਸ ਵੱਲੋਂ ਲੋਕਾਂ ਦੀ ਜੀ ਤਿਵੇਂ ਜੋ ਨੇੜੇ ਤੇੜੇ ਉੱਥੇ ਘਰ ਹੈ ਹਨਾ ਇਹ ਲੋਕਾਂ ਦੇ ਸੁਣ ਚ ਆ ਵੀ ਉਹ ਲੋਕ ਜਿਹੜੇ ਬਹੁਤ ਪਰੇਸ਼ਾਨ ਆ ਇੱਥੇ ਲੋਕਾਂ ਤੋਂ ਹਨਾ ਕਿਉਂਕਿ ਹਰ ਐਤਵਾਰ ਤੋਂ ਲੈ ਕੇ ਵੀਰਵਾਰ ਤੱਕ ਹਰ ਦਿਨ ਲੋਕ ਆਉਂਦੇ ਆ ਉੱਥੇ ਪਰੇਸ਼ਾਨ ਹੁੰਦੇ ਆ ਘਰਾਂ ਵਾਲੇ ਤੇ ਉੱਥੇ ਦਿਨ ਰਾਤ ਜਿਹੜਾ ਉੱਥੇ ਹੁੱਲੜਬਾਜੀ ਚੱਲਦੀ ਆ ਇਹਦੇ ਬਾਰੇ ਕੀ ਸੰਬੰਧ ਬਾਬਾ ਜੀ ਤੁਹਾਡੇ ਕੀ ਕਹਿਣਾ ਚਾਹੋਗੇ ਹਾਂ ਬਾਈ ਜੀ ਆਪਣਾ ਪਰੇਸ਼ਾਨ ਤਾਂ ਲੋਕਾਂ ਨੇ ਹੋਣਾ ਹੀ ਆ ਜੀ ਕਿਉਂਕਿ ਕਿਸੇ ਨੇ ਆਪਦੇ ਨੇ ਕੋਈ ਕਾਰਜ ਕਰਨਾ ਕਿਸੇ ਨੇ ਕੋਈ ਆਪਦੀ ਡਿਊਟੀ ਤੇ ਜਾਣਾ ਬੱਚਿਆਂ ਨੇ ਸਕੂਲੇ ਜਾਣਾ ਜੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਮੰਨ ਲਓ ਕਿ ਆਪਣਾ ਮਹੀਨੇ ਦੇ ਵਿੱਚ 30 ਦਿਨੀ ਉਹਦੇ ਪੂਰਾ ਇਕੱਠ ਰਹਿੰਦਾ ਤੇ ਲੋਕ ਪਰੇਸ਼ਾਨ ਕੋਈ ਆਪ ਦਾ ਪਾਰਕਿੰਗ ਵੱਲੋਂ ਪਰੇਸ਼ਾਨ ਕੋਈ ਨੰਗੇ ਲੋ ਪਰੇਸ਼ਾਨ ਕਿਉਂਕਿ ਨੰਗਣ ਨੂੰ ਵੀ ਰਾਹ ਨਹੀਂ ਮਿਲਦਾ ਰਸਤਾ ਨਹੀਂ ਮਿਲਦਾ ਕਿਉਂਕਿ ਇਹ ਜਿਹੜੇ ਕੁਸ਼ਕ ਚੈਨਲ ਸੀਗੇ ਜਿਹੜੇ ਉਹਨੂੰ ਪ੍ਰਮੋਟ ਕਰ ਰਹੇ ਸੀਗੇ ਕੁਸ਼ਕ ਆਪਾਂ ਸਾਰਿਆਂ ਦਾ ਨਹੀਂ ਨਾਮ ਲੈਂਦੇ ਕਿਉਂਕਿ ਇਹ ਜਿਹੜੇ ਤੁਸੀਂ ਸਾਡੀ ਵੀਡੀਓ ਚੈਨਲਾਂ ਹੀ ਪਹੁੰਚਾਉਣੀ ਆ ਜਾਂ ਜਿਹੜੇ ਪੱਤਰਕਾਰ ਭਾਈਚਾਰਾ ਉਹਨਾਂ ਨੇ ਸਾਡੀ ਗੱਲ ਗਾਂਹ ਪਹੁੰਚਾਉਣੀ ਹੁੰਦੀ ਸਾਰੇ ਮਾੜੇ ਨਹੀਂ ਹੁੰਦੇਗੇ ਪਰ ਕੁਝ ਜਿਹੜੇ ਉਹਨਾਂ ਨੇ ਪੇੜ ਚੈਨਲ ਜਿਹੜੇ ਉਹਨੇ ਖਰੀਦੇ ਹੋਏ ਜਿਹੜੇ ਚੈਨਲ ਆ ਉਹਨੂੰ ਪ੍ਰਮੋਟ ਕਰ ਕਰਕੇ ਇੱਥੇ ਤੱਕ ਪਹੁੰਚਾਦਾ ਕਿ ਹੁਣ ਉੱਥੇ ਇੰਨਾ ਜ਼ਿਆਦਾ ਰਸ਼ ਹੁੰਦਾ ਗੁਰਦੁਆਰਿਆਂ ਦੇ ਵਿੱਚ ਜਾਂ ਕੋਈ ਹੋਰ ਜਿਹੜੇ ਧਾਰਮਿਕ ਸਥਾਨ ਮੰਦਰਾਂ ਦੇ ਵਿੱਚ ਉਹਨਾਂ ਇਕੱਠ ਨਹੀਂ ਹੁੰਦਾ ਜਿੰਨਾ ਉਹ ਪਖੰਡੀ ਦੇ ਜਿਹੜਾ ਆਪਣਾ ਉਹਦੇ ਜਿਹੜਾ ਡੇਰਾ ਬਣਾਇਆ ਉਸ ਨੋ ਤਾਂ ਤਾਂ ਦੇ ਹੁੰਦਾ ਹੀ ਜੀ ਅਗਲੀ ਕਾਰਵਾਈ ਫਿਰ ਕੀ ਹੈ ਬਾਬਾ ਜੀ ਜੋ 20 ਦਿਨ ਜੋ ਆਪਾਂ ਐਸਐਸਪੀ ਸਾਹਿਬ ਤੋਂ ਮੰਗੇ ਸੀ ਕਾਰਵਾਈ ਲਈ ਜਦੋਂ ਉਹ ਪੂਰੇ ਹੋ ਗਏ ਤੇ ਉਸ ਤੋਂ ਬਾਅਦ ਤੁਹਾਡਾ ਕੀ ਹੈ ਅਗਲਾ ਟਾਰਗੇਟ ਆ ਬਾਈ ਹਾਂਜੀ 20 ਦਿਨ ਦਾ ਅਸੀਂ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਸੀਗਾ ਉਸ ਤੋਂ ਬਾਅਦ 21ਵੇਂ ਦਿਨ ਜਾ ਕੇ ਪੁੱਛਾਂਗੇ ਪ੍ਰਸ਼ਾਸਨ ਨੂੰ ਜੀ ਕਿਉਂਕਿ ਪ੍ਰਸ਼ਾਸਨ ਨੂੰ ਹੁਣ ਜਿਹੜਾ ਆਪਣਾ ਮੇਨ ਜਿਹੜਾ ਪ੍ਰਸ਼ਾਸਨ ਆ ਜੀ ਕਿਉਂਕਿ ਜੇ ਕੋਈ ਇਸ ਤੋਂ ਇਲਾਵਾ ਕੋਈ ਅਸੀਂ ਕੋਈ ਕਾਰਜ ਕਰਦੇ ਜਾਂ ਕੋਈ ਪਹਿਰਾ ਸਖਤ ਕਰਦੇ ਆ ਤਾਂ ਪ੍ਰਸ਼ਾਸਨ ਕਹਿ ਦਿੰਦਾ ਕਿ ਕਾਨੂੰਨ ਹੱਥ ਦੇ ਵਿੱਚ ਲੈਂਦੇ ਆ। ਉਹ ਅਸੀਂ ਇਸ ਵਕਤ ਇਸ ਵਾਰ ਅਸੀਂ ਇਹੀ ਮਨ ਬਣਾਇਆ ਹੈ ਸਾਰਿਆਂ ਸਾਡਾ ਗੁਰਮਤਾ ਹੋਇਆ ਕਿ ਕਾਨੂੰਨ ਹੱਥ 'ਚ ਨਹੀਂ ਲੈਣਾਗਾ। ਜੀ 21ਵੇਂ ਦਿਨ ਜਾਂ ਜਿਹੜੇ ਦਿਨ ਜਿੰਨੇ ਪੂਰੇ ਹੋਏ ਉਸ ਤੋਂ ਬਾਅਦ ਅਸੀਂ ਐਸਲਪੀ ਸਭ ਨੂੰ ਮਿਲਾਂਗੇ ਕਿ ਦੱਸੋ ਤੁਸੀਂ ਕੀ ਕਾਰਜ ਕੀਤਾ ਤੇ ਉਸ ਤੋਂ ਬਾਅਦ ਜੇ ਕੋਈ ਸਾਨੂੰ ਕੋਈ ਤਸੱਲੀ ਬਖਸ਼ ਨਾ ਕੋਈ ਨਿਆ ਉੱਤਰ ਮਿਲਿਆ ਤਾਂ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚੋਂ ਇਸ ਮੋਗੇ ਦੀ ਧਰਤੀ ਤੇ ਕੱਟ ਕਰਾਂਗੇ ਤੇ ਉਸ ਪਖੰਡੀ ਸਾਧ ਨੂੰ ਜਾ ਕੇ ਪੁੱਛਾਂਗੇ ਵੀ ਤੂੰ ਇਹ ਜਿਹੜਾ ਪਖੰਡਵਾਦ ਹੈ ਤੂੰ ਬੰਦ ਕੀ ਕਰਨਾ ਹੈ ਕਿ ਕੀ ਕਰਨਾ ਕੀ ਨਹੀਂ ਕਰਨਾ ਸਾਨੂੰ ਦੱਸਿਆ ਜਾਵੇ ਇਨਾਂ ਨੂੰ ਜੀ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਹੋਰ ਕੁਝ ਬਾਬਾ ਜੀ ਜੇ ਤੁਸੀਂ ਕਹਿਣਾ ਚਾਹੋ ਜਾਂ ਹੋਰ ਕੋਈ ਗੱਲ ਦੇ ਬੰਦਨ ਰੱਖਣੀਆਂ ਜਾਂ ਕੋਈ ਲਾਉਣਾ ਚਾਹੋ ਲਾ ਸਕਦੇ ਜੀ ਹਾਂਜੀ ਸਨੇਹਾ ਦਾ ਚਲੋ ਆਪਾਂ ਬੇਨਤੀ ਕਰ ਸਕਦੇ ਆ ਸਿੱਖ ਪੰਥ ਨੂੰ ਤੇ ਸਿੱਖ ਸੰਗਤ ਨਾਲ ਸੰਗਤਾਂ ਨੂੰ ਤੇ ਨਾਲ ਦੀ ਨਾਲ ਅਸੀਂ ਇਹ ਵੀ ਬੇਨਤੀ ਕਰਾਂਗੇ ਆਪਣੇ ਮੁਸਲਮਾਨ ਭਾਈਚਾਰੇ ਨੂੰ ਤੇ ਆਪਣੇ ਹਿੰਦੂ ਭਾਈਚਾਰੇ ਨੂੰ ਵੀ ਆਪ ਦੇ ਆਪ ਦੇ ਧਰਮ ਦੇ ਵਿੱਚ ਪੱਕੇ ਰਹੋ ਜੀ ਮੁਸਲਮਾਨਾਂ ਦਾ ਕੋਈ ਆਪ ਦਾ ਜਿਹੜਾ ਉਹਨਾਂ ਦਾ ਪੈਗੰਬਰ ਆ ਉਹਨਾਂ ਨੂੰ ਮੰਨਣ ਤੇ ਉਹ ਮੰਨ ਵੀ ਰਹੇ ਆ ਕਿਉਂਕਿ ਮੁਸਲਮਾਨ ਭਾਈਚਾਰਾ ਸਾਡੇ ਨਾਲ ਜੁੜਿਆ ਹੋਇਆ ਹੈ ਉਹਨਾਂ ਵੱਲੋਂ ਵੀ ਇਹੀ ਕਹਿਣਾ ਹੈ ਕਿ ਇਹ ਪੀਰ ਫਕੀਰਾਂ ਨੂੰ ਅਸੀਂ ਇਸਲਾਮ ਦੇ ਵਿੱਚ ਕੋਈ ਨਹੀਂ ਦਰਜਾ ਦਿੱਤਾ ਚਲੋ ਉਹ ਆਪ ਦੀ ਥਾਂ ਤੇ ਚਲੋ ਸਤਿਕਾਰਯੋਗ ਆ ਕਿਉਂਕਿ ਕੋਈ ਪੀਰ ਨਹੀਂ ਕਹਿੰਦਾ ਸਰਕਮ ਆਏ ਜਾਵੇ ਕੋਈ ਇਹ ਨਹੀਂ ਕਹਿੰਦਾ ਵੀ ਲੋਕਾਂ ਨੂੰ ਠੱਗਿਆ ਜਾਵੇ ਉਹ ਸਾਰੇ ਸਤਿਕਾਰਯੋਗ ਆ ਪਰ ਮੁਸਲਮਾਨ ਭਾਈਚਾਰਾ ਕਹਿੰਦਾ ਵੀ ਅਸੀਂ ਇੱਕੋ ਪਗੰਬਰ ਨੂੰ ਅੱਲਾ ਨੂੰ ਮੰਨਦੇ ਆ ਤੇ ਜਿਹੜੇ ਹਿੰਦੂ ਆ ਮੇਰੇ ਭਰਾ ਜਿਹੜੇ ਉਹਨਾਂ ਨੂੰ ਵੀ ਇਹ ਬੇਨਤੀ ਆ ਕਿ ਆਪਣੇ ਜਿਹੜੇ ਦੇਵੀ ਦੇਵਤੇ ਹੋਏ ਜਾਂ ਭਗਵਾਨ ਹੋਏ ਆ ਉਨਾਂ ਨੇ ਬਹੁਤ ਹੀ ਜਾਣ ਕੇ ਜਿਹੜੇ ਸੰਸਾਰ ਦੇ ਉੱਤੇ ਜਿਹੜੇ ਆਪਣੇ ਕਾਰਜ ਕੀਤੇ ਆ ਜਾਂ ਲੋਕਾਂ ਨੂੰ ਦਿਖਾਏ ਆ ਕਰਕੇ ਉਹ ਬਹੁਤ ਮਹਾਨ ਹਨ ਸਤਿਕਾਰਯੋਗ ਹਨ ਸਿੱਖ ਧਰਮ Hindu ਧਰਮ ਨਾਲ ਜੁੜਿਆ ਹੋਇਆ ਹੈ ਕਿਉਂਕਿ ਹਿੰਦੂਆਂ ਦਾ ਧਰਮ ਇੱਕ ਟਾਈਮ ਖਤਰੇ ਵਿੱਚ ਸੀਗਾ ਤਾਂ ਉਸ ਟਾਈਮ ਸਿੱਖਾਂ ਨੇ ਇਹਨਾਂ ਦੀ ਬਾਹ ਫੜੀ ਸੀ ਹਿੰਦੂਆਂ ਨੂੰ ਵੀ ਇਹੀ ਬੇਨਤੀ ਆ ਕਿ ਇਹਨਾਂ ਪਖੰਡੀਆਂ ਲੰਬੀਆਂ ਨੂੰ ਪਾਸੇ ਕਰਕੇ ਆਪਾਂ ਜਿਹੜੇ ਦੇਵੀ ਦੇਵਤੇ ਆ ਜਿਹੜੇ ਆਪਣੇ ਭਗਵਾਨ ਆ ਉਹਨਾਂ ਨੂੰ ਪੰਨਿਆ ਜਾਵੇ ਇਹ ਜਿਹੜੇ ਵਿਚੋਲੇ ਬਣੇ ਆ ਲੋਕਾਂ ਨੂੰ ਠੱਗਦੇ ਆ ਲਗੀਆਂ ਮਾਰਦੇ ਇਹਨਾਂ ਤੋਂ ਛਟਕਾਰਾ ਪਾਉਣਾ ਤੇ ਸਾਡਾ ਸਾਥ ਦਿੱਤਾ ਜਾਵੇ ਜੀ ਜੀ ਧੰਨਵਾਦ ਬਾਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸਾਹਿਬ ਸਾਹਿਬ ਵਾਹਿਗੁਰੂ